ਜਾਣਾ ਨਹੀਂ ਹੋਣਾ ਨਹੀਂ
ਆ ਦੇਖੋ ਗਾਇਜ਼, ਫਤਿਹ ਨੇ ਅੱਜ ਆਪਣੀ ਸ਼ਾਪਿੰਗ ਕੀਤੀ ਤੇ ਪੂਰਾ ਖੁਸ਼ ਹੈ। ਕਿੰਨੀ ਕੁ ਖੁਸ਼ੀ ਫਤਿਹ, ਕਿਤਨੀ ਖੁਸ਼ੀ ਹੈ ਓਏ, ਕਿਤਨੀ ਖੁਸ਼ੀ ਹੈ? ਇਧਰ ਮੂੰਹ ਕਰਕੇ ਦੱਸੋ। ਉਹ ਪਾਪਾ ਦੀ ਗੱਡੀ ਰੱਖ ਕੇ ਆ, ਗੱਡੀ 'ਚ ਰੱਖ ਕੇ ਆ ਪਾਪਾ ਕੋਲ।
ਪੈਂਗੁਇਨ ਹਰਾ ਦੇਖੋ।
ਅਸੀਂ ਅੱਗੇ ਜਾ ਕੇ ਆਏ, ਗੱਡੀ 'ਚ ਰੱਖ ਆਓ ਅਸੀਂ ਗੱਡੀ।
ਸੋਨੂੰ ਫੜ ਕੇ ਗੱਡੀ ਆ ਰਹੀ ਪਤਾ ਇੱਧਰ।
ਮਾਰਨਾ ਮੈਨੂੰ ਮੰਮਾ।
ਹਾਏ, ਧੱਕਾ ਨਹੀਂ ਦੇ ਰਹੀ ਮੈਂ।
ਧੱਕਾ ਦੇ ਰਹੀ ਮੰਮਾ ਨੂੰ।
ਚਲ ਆਪਾਂ ਪਹੁੰਚੀਏ। ਦਮੂ, ਤੂੰ ਵੀ ਰੱਖਿਆ ਕੱਪੜੇ
ਨਾ, ਮੈਂ ਤਾਂ ਜੇ ਬਾਹਲੀ ਸ਼ਾਪਿੰਗ ਕਰਦੀ ਨਾ।
ਆ ਵਾਲੇ।
ਮਾਸੀ, ਅੱਜ ਤੁਹਾਡੇ ਹੱਥ 'ਚ ਨੇ ਵੀ ਰੱਖ ਆਇਓ।
ਚਲ ਆ ਜਾ, ਆਪਾਂ ਚੱਲੀਏ। ਤੇ ਹੁਣ ਆਪਾਂ ਲੈਣੀ ਗਾਇਸ ਦਮਨ ਦੀ ਲੋਅਰ ਤੇ ਅਸੀਂ ਹੁਣ ਅੱਗੇ ਚੱਲੇ ਆ। ਇਹਨਾਂ ਦੇ ਸਪੋਰਟਸ ਮੀਟ ਹੈ ਤੇ ਇਹਨਾਂ ਨੂੰ ਚਾਹੀਦੀ ਹੈ। ਬਾਜ਼ਾਰ 'ਚ ਇਸ ਟਾਈਮ ਅਸੀਂ ਆਉਂਦੇ ਜਦੋਂ ਸਾਰੇ ਚਲੇ ਜਾਂਦੇ ਨੇ। ਲੈ ਦਮਨ, ਦਿਖਾ। ਲੋ ਜੀ ਗਾਇਸ, ਦਮਨ ਨੇ ਵੀ ਲੈ ਲਈ ਲੋਅਰ ਸਪੋਰਟਸ ਮੀਟ ਵਾਸਤੇ ਹੈ।
ਕਿੱਥੇ ਤਾਂ 900 ਦੀ ਪਸੰਦ ਆਈ ਸੀਗੀ, ਕਿੱਥੇ ਤਾਂ 900 ਦੀ ਪਸੰਦ ਆਈ ਸੀ, ਲੈ 1150 ਦੀ ਦਿੱਤੀ, ਉਹ ਵੀ ਡਬਲ ਮਾਈਂਡਡ। ਸਾਡੇ ਬਾਅਦ ਚ ਖਾ ਲਾਂਗੇ।
ਜੇ ਲੈ ਆਓ, ਆ ਜਾਓ।
ਸ਼ੂਜ਼ ਦਾ ਕੀ ਕਰਾਂ? ਅੱਛਾ, ਸ਼ੂਜ਼ ਲੈਣੇ ਨਹੀਂ ਹੈਗੇ ਮੇਰੇ ਕੋਲ।
ਸ਼ੂਜ਼ ਪੁੱਤੋ ਹੈਗੇ ਨੇ ਤੇਰੇ ਜਿਹੜੇ ਨੇ।
ਹਾਂ,
ਹੈਂ, ਕਿਹੜੇ?
ਤੇਰੇ ਭਾਜੀ ਮੇਰੇ ਨਵੇਂ ਹੀ ਤੇ ਸ਼ੂਜ਼ ਨੇ ਰੈੱਡ ਦੇ, ਕੀ ਹੋਇਆ ਉਹਨਾਂ ਨੂੰ? ਚਲੋ
ਰੈਡ ਟੇਪ ਦੇ ਕਿਉਂ? ਰੈਡ ਟੇਪ ਦੇ ਕਿਉਂ? ਮੇਰੀ ਗੱਲ ਸੁਣੋ ਯਾਰ, ਖਾ ਲੈਣਾ ਗੋਲ ਗੱਪੇ, ਆਈਸਕ੍ਰੀਮਾਂ ਖਾ ਲਓ ਹੁਣੇ ਹੀ ਹਜੇ ਤੁਸੀਂ।
ਗੋਲ ਗੱਪੇ ਖਾਣੇ ਨੇ?
ਹੋਰ ਭੁੱਖ ਲੱਗੀ ਮੈਨੂੰ ਬਹੁਤ ਜ਼ਿਆਦਾ। ਤੇ
ਚੱਲ ਭਾਜੀ ਨੂੰ ਕਹਿ ਫਿਰ ਉੱਧਰ ਲੈ ਕੇ ਚੱਲ।
ਇੰਨੀਆਂ ਲੋਰਾਂ ਪਈਆਂ ਹਨ, ਪਰ ਲੈਣੀ ਨਵੀਂ ਹੈ। ਤੇ ਮੇਰੀਆਂ ਪਈਆਂ ਤਿੰਨ ਗਗਨ ਨਵੀਆਂ, ਜਿਹੜੇ ਆਪਾਂ ਉੱਥੇ ਨਹੀਂ ਲੈ ਕੇ।
ਮੈਂ ਤੇ ਕਿਹਾ ਸੀ ਮੇਰਾ ਟਰਾਊਜ਼ਰ ਪਾ ਲਈ। ਹਾਂ ਫੇਰ
ਲਓ ਜੀ, ਕਰਕੇ ਸ਼ਾਪਿੰਗ ਤੇ ਹੁਣ ਆਪਾਂ ਚੱਲੇ ਆਂ ਵਾਪਸ। ਅਸੀਂ ਗੋਲ ਗੱਪੇ ਖਾਣੇ ਕਿਉਂਕਿ ਭੁੱਖ ਬਹੁਤ ਲੱਗੀ ਹੈ, ਜੇ ਰੋਟੀ ਖਾਣੀ ਘਰ ਜਾ ਕੇ। ਬਸ ਕੰਮ ਨਿਬੇੜ ਕੇ ਫਟਾਫਟ ਉਤਾਰਦਾ ਵੀ ਆਫਿਸ ਦਾ ਕੰਮ ਚੱਲਦਾ ਸੀ ਸਾਨੂੰ, ਐਂ ਬਾਜ਼ਾਰ ਨਾ ਬੰਦ ਹੋ ਜੇ ਤੇ ਭੁੱਖੇ ਭਾਣੇ ਹੀ ਆ ਗਏ ਹਾਂ ਅਸੀਂ।
ਨਹੀਂ, ਫਿਰ ਹੋ ਵੀ ਜਾਣਾ ਸੀ, ਹੁਣ ਪੂਰੇ 8 ਵੱਜ ਗਏ ਦੇਖ।
ਹਾਂ, ਕੋਈ ਨਾ, ਹਜੇ ਅੱਧੇ ਕੰਮ ਅਮਨ ਹੋਰੀ ਨਿਬੇੜਦੇ ਪਏ, ਅੱਧੇ ਅਸੀਂ ਨਿਬੇੜ।
ਐਸ ਕੇ ਟਾਈਮ ਤਾਂ ਕਰ ਦਿੰਦੇ ਨੇ।
ਜੇ ਉਹਨਾਂ ਨਾਲ ਮੈਂ ਬੈਠੀ ਰਹਿੰਦੀ ਫਿਰ ਦੁਕਾਨਾਂ ਬੰਦ ਹੋ ਜਾਣੀਆਂ ਹਨ।
ਫੇਰ ਨਹੀਂ, ਫੇਰ ਹੁਣ ਇੱਥੇ ਜਦੋਂ ਦਮੂ ਮੇਰੇ ਨਾਲ ਹੀ ਤੇ ਕਨਫਿਊਜ਼ ਹੋ ਜਾਣਾ ਸੀ ਕਿ ਕੀ ਲੈਣਾ ਕੀ ਨਹੀਂ।
ਹਾਂ, ਉਹੀ ਹੈ ਨਾ।
ਟਰਾਊਜ਼ਰ ਕੀ ਲੱਕ ਤੋਂ ਥੱਲੇ ਡਿੱਗਦਾ ਟਰਾਊਜ਼ਰ ਤੁਹਾਡਾ ਮੇਰਾ।
ਓਹ ਅੱਛਾ, ਕੀ ਮਤਲਬ ਤੂੰ ਪਤਲੀ ਹੈ?
ਬੈਲਟ ਲੱਗ ਜਾਣੀ ਉਹਨੂੰ ਕੀ, ਥੱਲੇ ਕਿਹੜਾ ਪਤਾ ਲੱਗਣਾ ਸੀ।
ਚੱਲ ਵਧੀਆ ਹੈ, ਲੈ ਲਿਆ ਹੁਣ ਠੀਕ ਹੈ।
ਵੈਸੇ ਉਹ ਟਰਾਊਜ਼ਰ ਤਾਂ ਮੇਰੇ ਵੀ ਲੱਕ ਤੋਂ ਢੱਕਦਾ।
ਮੈਂ ਸਰਦੀਆਂ ਵਾਲਾ ਕਿਹੜਾ ਗਰਮੀ ਵਾਲਾ?
ਸਰਦੀਆਂ ਵਾਲਾ, ਗਰਮੀਆਂ ਵਾਲਾ ਕਿੱਥੇ ਪੈਣਾ?
ਹਾਂ ਵਧੀਆ, ਸਾਰੀ ਸਰਦੀ ਸਰਦੀ ਪਾ ਕੇ ਫਿਰੀ।
ਬਥੇਰੀਆਂ ਪਈਆਂ ਉਤਾਰ, ਘਰੇ ਜਾ ਕੇ ਲੋਰਾਂ ਤੇ ਦੇਖਿਓ ਤੁਸੀਂ, ਭਰਿਆ ਪਿਆ ਬੈੱਡ। ਕੱਲ ਮੈਂ ਖੋਲੇ ਕੱਪੜੇ।
ਆ ਫਤਿਹ ਦੇ ਵੀ ਅੱਪਰ ਜਿਹੇ ਬਥੇਰੇ ਪਏ ਨੇ,
ਬਸ ਬੱਚਿਆਂ ਨੂੰ ਆਦਤ ਹੁੰਦੀ ਹੈ।
ਇੰਨੇ ਬਦਲ ਬਦਲ ਕੇ ਨਹੀਂ ਬਣੇ ਚਾਹੀਦੇ।
ਕਈ ਕੱਪੜੇ ਤਾਂ ਤੁਹਾਨੂੰ ਭੁੱਲ ਚੁੱਕੇ ਆ ਵੀ ਉਹ ਹੈਗੇ ਸੀਗੇ, ਜਦੋਂ ਨਿਕਲਦੇ ਨੇ ਫੇਰ ਯਾਦ ਆਉਂਦੇ ਨੇ ਵੀ ਹਾਂ ਯਾਰ, ਇਹ ਤਾਂ ਇਹ ਵੀ ਲੈਤਾ ਸੀ ਆਪਾਂ ਨੇ।
ਹਾਂ, ਹੈਗੇ ਹੀ ਪਹਿਲਾਂ।
ਉਦੋਂ ਰੀਲ ਪਾਈ ਕਿਸੇ ਨੇ, ਕਹਿੰਦੇ ਗਰਮੀਆਂ ਦਾ ਜਦੋਂ ਮੈਂ ਕੱਪੜੇ ਰੱਖਣ ਲੱਗਾ, ਮੈਂ ਅੱਧੇ ਕੱਪੜੇ ਵੇਖੇ ਆ ਤੇ ਪਾਇਆ ਹੀ ਨਹੀਂ।
ਉਹੀ ਗੱਲ ਹੈ,
ਉਹੀ ਚੀਜ਼ ਹੈ, ਹੁਣ ਸਾਰਾ ਸਿਸਟਮ ਉਹੀ ਹੋ ਗਿਆ ਹੁਣ।
ਜਿਹੜਾ ਵੱਡਾ ਵਾਲਾ ਸਿਸਟਮ ਨਾ, ਉਹਦੇ ਕਰਕੇ ਜ਼ਿਆਦਾ ਨਹੀਂ ਪਤਾ ਲੱਗਦਾ।
ਲਿਆ ਲਿਆ ਕੇ ਰੱਖੀ ਜਾਂਦੇ ਆ ਉਹ ਜਸਟ।
ਅਲਮਾਰੀਆਂ ਦੇ ਸਾਹਮਣੇ ਤਾਂ ਦਿਖ ਜਾਂਦੇ ਨੇ। ਤੂੰ ਕੀ ਵੇਂਦੀ?
ਅਸੀਂ ਖਾ ਰਹੇ ਹਾਂ ਆਮਚੀ ਆਈਸਕ੍ਰੀਮ। ਦਿਖਾਏ ਪਾਪਾ, ਜਮਾ ਹੀ ਅੰਬ ਵਰਗੀ ਹੈ ਇਹ।
ਪਾਣੀ ਚਮਚੇ ਨਾਲ ਤੋੜ ਕੇ ਹੈਗਾ ਆਈ।
ਚਮਚੇ ਨਾਲ ਤੋੜ ਕੇ।
ਚਮਚੇ ਨਾਲ ਹੀ ਖਾਈਦੀ ਉਹ ਤਾਂ।
ਗਗਨ ਨੇ ਤਾਂ ਹੱਥ ਫੜਿਆ, ਮੈਂਗੋ ਪੂਰਾ ਬਣਿਆ।
ਆਹੋ, ਤੇ ਉਹ ਜੰਮ ਗਈ ਜ਼ਿਆਦਾ ਤੇ ਚਮਚੇ ਨਾਲ ਤੇ।
ਗਾਈਡ, ਸਾਡੀ ਗੱਡੀ 'ਚ ਵਾਈਪਰ ਵੀ ਹੈਗਾ ਜੇ ਜ਼ਿਆਦਾ ਬੋਲਿਆ ਕੋਈ ਗਗਨ ਵਰਗਾ। ਇੱਧਰ ਮੈਂ ਨਹੀਂ ਆਈਸਕ੍ਰੀਮ ਮੰਗਾਈ, ਮੇਰਾ ਦੰਦ ਦੁਖਦੇ, ਮੈਂ ਗਰਮ ਗੁਲਾਬ ਜਾਮਣ
ਹੂੰ।
ਦੇਖੋ ਜੀ ਮੈਂਗੋ।
ਮੰਗਾਈਆਂ।
ਕਿਵੇਂ ਦੀ ਇਹਨਾਂ ਦੀ ਗੁਲਾਬ ਜਾਮੁਨ?
ਨਾ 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 ਨਾ, ਇਹ ਕੰਮ ਨਹੀਂ ਵਾਰਾ ਖਾਣਾ।
ਜਿੰਨੇ ਨੂੰ ਤੂੰ ਨਾ ਨਾ ਕਰਨੀ
ਧਿਆਨ ਨਾਲ, ਬਹੁਤ ਗਰਮੀ, ਇਕੱਠਾ ਮੂੰਹ 'ਚ ਨਾ ਪਾ ਲਈ।
ਮਾਸੀ, ਵਾਈਪਰ ਪਿਆ, ਮੰਮੀ ਨੇ ਮਾਰ ਦੇਣਾ ਵਾ।
ਮੈਂ ਤੈਨੂੰ ਕਿਹਾ ਨਾ, ਵਾਈਪਰ ਤੇਰੇ ਹੀ ਵੱਜਣਾ।
ਮਾਰ ਦੇ ਫਿਰ।
ਬਹੁਤ ਗਰਮੀ, ਬਹੁਤ ਜ਼ਿਆਦਾ।
ਤੁਰ ਜਾਣਾ ਮੈਂ, ਇਦਾਂ ਨਾ ਕਰਿਆ ਕਰੋ ਮੇਰੇ ਨਾਲ, ਬਾਅਦ ਚ ਪਛਤਾਓਗੇ।
ਕਿਤੇ ਅਸੀਂ ਨਹੀਂ ਪਛਤਾਉਂਦੇ।
ਕਦੀ ਤੇ ਕਦੀ ਤੇ ਯਾਦ ਕਰਿਆ ਹੀ ਕਰੋਗੇ।
ਫਤਿਹ ਨੂੰ।
ਕਿੰਨਾ ਕਰਦੇ ਬਲਵਿੰਦਰ ਨੂੰ ਫੋਨ? ਪਹਿਲਾਂ ਪਹਿਲਾਂ ਕਰਦਾ ਸੀ ਮੈਂ।
ਲੈ ਲੈ, ਤੇਰੇ ਭਾਜੀ ਨੇ ਸੱਚ ਦੱਸਤਾ।
ਹੂੰ ਹੂੰ
ਚਲੋ ਇੰਜੋਏ ਕਰੋ। ਦੱਸੋ ਕਿਵੇਂ ਆ ਜਿਹੜਾ ਲਿਆਂਦਾ ਅੰਬ ਹੈ?
ਦੇਖੋ, ਪੂਰਾ ਇੱਕਦਮ ਅੰਬ ਦੀ ਸ਼ੇਪ ਚ ਹੈ ਇਹ ਹੈ। ਇੱਕ ਤਾਂ ਉੱਤੋਂ ਹਰਾ ਵੀ ਕੀਤਾ ਹੋਇਆ ਦੇਖ ਇਹਨਾਂ ਨੇ, ਤੇ ਇੱਕਦਮ ਐ ਲੱਗ ਰਿਹਾ ਦੇਖੀ ਵੀ ਅੰਬ ਹੀ ਹੈ ਇਹ।
ਅੰਦਰ ਕੀ ਬਣਿਆ? ਆਈਸਕ੍ਰੀਮ ਹੀ ਹੈ।
ਆਈਸਕ੍ਰੀਮ ਹੈ ਤੇ ਬਸ ਆਹ ਜਿਵੇਂ ਹੁੰਦਾ ਨਾ ਉੱਪਰ ਪਪੜੀ ਜੀ ਹੁੰਦੀ ਹੈ ਚਾਕਲੇਟ ਵਾਲੀ।
ਆਈਸਕ੍ਰੀਮ ਗੰਦੀ ਹੋਊਗੀ ਸਾਰੀ, ਵਿੱਚ ਰੱਖ ਕੇ ਖਾਓ ਆਰਾਮ ਨਾਲ।
ਹੂੰ, ਲੈ ਪੁੱਤ।
ਇਹਦੇ ਵਿੱਚ ਖੰਡ, ਇਹਦੇ ਵਿੱਚ।
ਟੇਸਟ ਕਰੋ ਦਮਨ,
ਹੋਰ।
ਮੈਨੂੰ ਵੀ ਕਰਾਇਓ ਥੋੜਾ ਜਿਹਾ।
ਕਿੰਨੇ ਦੀ ਹੈ ਇਹ?
ਪਤਾ ਨਹੀਂ, 435 ਬਣੇ ਨੇ ਟੋਟਲ ਸਭ ਦੇ।
ਹੈ ਤਿੰਨ ਆਈਸਕ੍ਰੀਮਾਂ ਦੇ 435।
435 ਰੁਪਏ।
135 ਦੀ ਇੱਕ ਹੈ।
135 ਦੀ ਇੱਕ ਹੈ भाई।
ਹੁਣ ਤੇ ਹਜਮ ਹੀ ਨਹੀਂ ਹੋਣੀ।
सर्दियों में मिले आम का स्वाद 135 रुपए में।
ਆਮ ਖੀ।
ਆਹ ਡੱਬਿਆਂ ਦੇ ਪੈਸੇ ਲੈ ਲਏ ਉਹਨਾਂ ਨੇ ਤੁਹਾਡੇ ਕੋਲੋਂ।
ਕਰੋ।
ਕਿੱਥੇ 10 ਰੁਪਏ ਦੀ ਕੁਲਫੀ ਖਾ ਲਈ ਦੀ, ਕਿੱਥੇ 130 ਰੁਪਏ ਦੀ ਖਾ ਰਹੇ ਹੋ। ਵਾਹ ਤੁਹਾਡੇ।
ਹਾਂ, 5 ਰੁਪਏ ਘੱਟ ਦੱਸੇ ਤੁਸੀਂ।
135। ਲੋ ਗਾਇਸ, ਫਤਿਹ ਤੇ ਦਮੂ ਆ ਗਏ ਨੇ ਸਕੂਲ ਤੋਂ, ਪਹਿਲੇ ਰਾਉਂਡ ਹੀ ਆ ਜਾਂਦੇ। ਕਿੱਥੇ ਚੱਲੇ, ਕਿੱਥੇ ਹੋ? ਹੈ ਹੈ ਆ ਕਿਵੇਂ ਭੱਜਦਾ? ਹੌਲੀ ਪੁੱਤ ਹੌਲੀ।
ਕਿੱਥੇ ਪਿੱਛੇ?
ਹੈ ਕੀ ਇੱਥੇ?
ਕੀ ਪਤਾ, ਇਹੀ ਜਾਣੇ।
ਕੀ ਹੈ?
ਦੇਖੋ ਓਏ।
ਕੀ ਹੈ?
ਉਹ ਕਤੂਰਾ ਤੇ ਇੱਕ ਕੁੱਤਾ ਹੈ। ਉਹ ਤਾਂ ਕਿੰਨੀ ਦੂਰ ਨੇ ਫਤਿਹ।
ਕਿੱਥੇ ਨੇ?
ਉਹ ਉਧਰ, ਉਹ ਦੂਜੀ ਪੈਲੀ ਚ ਨੇ।
ਉਹ ਲੈ, ਉਹ ਇੰਨੀ ਦੂਰ ਥੋੜੀ ਜਾਣਾ, ਇੱਧਰ ਆ ਜਾ। ਉਹਦੀ ਮੰਮਾ ਵੀ ਨਾਲ ਏ, ਵੱਢੂਗੀ ਤੈਨੂੰ। ਫਤਿਹ ਦਾ ਕੰਮ ਦੇ ਲੋ, ਨਿੱਕਾ ਜਿਹਾ ਕਤੂਰਾ ਉਹਦੇ ਪਿੱਛੇ ਭੱਜਿਆ ਕਮਲਾ। ਆ ਜਾ ਫਤਿਹ। ਆ ਗਗਨ ਆ ਗਈ, ਗਗਨ ਕਣਕ ਬੁੱਝੀ ਆਪਣੀ, ਕਣਕ ਦੇ ਵਿੱਚ ਭੱਜਣ ਡਿਆ।
ਭੱਜਣ ਦੀ ਪ੍ਰੈਕਟਿਸ ਕਰ ਰਿਹਾ, ਕੱਲ ਸਪੋਰਟਸ ਮੀਟ ਹੈ।
ਪ੍ਰੈਕਟਿਸ ਉੱਥੇ ਕਰ ਪਹੀ ਤੇ, ਇੱਥੇ ਨਾ ਕਰ ਕਣਕ 'ਚ। ਵੇਖ ਲੈ ਹੈ, ਕੱਲ ਫਤਿਹ ਦਾ ਉਹ ਹੈ ਨਾ, ਮਤਲਬ ਸਪੋਰਟਸ ਮੀਟ ਹੈ, ਸਪੋਰਟਸ ਮੀਟ ਹੈ ਕੱਲ, ਤੇ ਅੱਜ ਤਿਆਰੀ ਕਰਦੇ ਆ ਕਣਕ 'ਚ।
ਸਪੋਰਟਸ ਮੀਟ। ਬਸ ਆ ਜਾ।
ਆ ਜਾ, ਆ ਜਾ ਮੇਰਾ ਪੁੱਤ, ਆ ਜਾ।
ਇਹ ਵੱਟ ਐਵੇਂ ਵਿਚਾਲੇ ਕਾਹਤੋਂ ਪਾਈ ਹੈ?
ਉਹ ਪਾਣੀ ਨਾ ਉਧਰੋਂ ਉੱਚਾ, ਫਿਰ ਇੱਧਰ ਆ ਜਾਂਦਾ ਨੀਵਾਂ ਇੱਧਰੋਂ, ਤੇ ਫਿਰ ਇਸ ਕਰਕੇ ਐਂ ਪਾਈ ਕਿ ਐਂ ਨੂੰ ਹੋ ਜਾਊਗਾ ਨਾ ਸਾਰਾ।
ਜਦੋਂ ਮੈਂ ਆਇਆ ਨਾ, ਮੇਰੇ ਪਿੱਛੇ ਪਵੇ ਉੱਤੇ।
ਆ ਜਾ, ਤੂੰ ਵੀ ਤਾਂ ਛੋਟਾ ਜਿਹਾ, ਤੂੰ ਵੀ ਤਾਂ ਪਿੱਛੇ ਪੈਣਾ, ਮੰਮਾ ਨਾਲ ਲੜਦਾ ਮੇਰੇ ਨਾਲ। ਬਸ ਦੇਖ ਲੈ ਕਤੂਰੇ, ਚੱਲੀਏ ਘਰ। ਚਲੋ ਕੱਪੜੇ ਲਾਓ, ਰੋਟੀ ਪਾਣੀ ਖਾਈਏ।
ਉੱਥੇ ਬਾਗ ਤੋਂ ਉੱਥੇ ਮੱਲੇ।
ਉਹ ਚੌਥੇ ਮਹੱਲੇ ਵਗ ਗਏ, ਪਤਾ ਚੌਥੇ ਮਹੱਲੇ ਚਲੇ ਗਏ ਹੈਂ।
ਹੁਣ ਤੂੰ ਨਾ 20 ਗਲੀ ਤੋਂ ਉੱਥੇ ਪਹੁੰਚ ਜਾਣਾ।
ਹੌਲੀ ਹੌਲੀ।
1, 2, 3, 4, 5, 6, 7, 8, 9, 10, 11, 12, 13, 14, 15, 6, 7, 8, 9, 20।
20 ਮਿੰਟ ਚ 20 ਕਰਦੇ ਆ।
ਆਪਣੇ ਟੌਫੀ ਵਾਲਾ ਪੈਕਟ ਇੱਥੇ ਕੀ ਕਰਦਾ ਇਹ?
ਹਾਂ, ਤੇ ਇੱਥੇ ਸੁੱਟਣਾ ਹੀ ਤੇ ਰੂੜੀ ਤੇ, ਹੋਰ ਕਿੱਥੇ ਸੁੱਟਣਾ? ਵੇਖ ਲੈ ਤੇ ਕੰਮ। ਜੀ ਗਾਇਜ਼, ਇਹਨਾਂ ਨੇ ਰਾਤ ਦਾ ਨਾ ਸਾਰਾ ਸਮਾਨ ਇੱਥੋਂ ਚੱਕਤਾ, ਕਹਿੰਦੇ ਹੁਣ ਇਹ ਸਾਫ਼ ਕਰਾਂਗੇ, ਟਾਈਲ ਕਲੀਨਰ ਨਾਲ ਸਾਫ਼ ਹੋਣਾ। ਤੇ ਇੱਧਰ ਦਮੂ ਦੀ ਆਪਾਂ ਡਿਊਟੀ ਲਾਈ ਆਉਂਦੇ ਆਂ ਗੇਟ ਤੋਂ। ਆਹ ਨਾ ਤਾਰ ਨਾਲ ਜਿਹੜੀ ਆ ਸ਼ੀਟ ਜੀ ਲੱਗੀ ਆ, 45 ਦਿਨ ਦਾ ਟਾਈਮ ਸੀ, ਆਪਾਂ ਨੂੰ ਵੱਧ ਹੋ ਗਿਆ ਹਨਾ।
ਵੱਧ ਹੋ ਗਿਆ।
ਫਿਰ ਸਾਰੇ ਕਹਿੰਦੇ ਆਹ ਗੰਦਾ ਨਾ ਹੋ ਜੇ, ਤਾਂ ਕਰਕੇ ਲਾਇਆ ਨਹੀਂ। ਲੱਥ ਰਿਹਾ ਕਿ ਨਹੀਂ ਲੱਥ ਰਿਹਾ? ਮੈਂ ਕਿਹਾ ਚੱਲ ਸਾਰੀ ਸਫਾਈ ਕਰਕੇ ਫੇਰ ਹੀ ਲਾਵਾਂਗੇ। ਅੱਜ ਦਮੂ ਨੂੰ ਮੈਂ ਕਿਹਾ ਇੱਧਰਲੇ ਗੇਟ ਦਾ ਲਾ ਦੇ, ਬਾਕੀ ਫਿਰ ਲਾਉਂਦੇ ਆ ਹੌਲੀ ਹੌਲੀ। ਇੱਧਰ ਸਫਾਈ ਹੋ ਜਾਏਗੀ, ਫਿਰ ਲਾਵਾਂਗੇ। ਇੱਧਰ ਚੱਲ ਰਿਹਾ ਅੰਦਰ ਕੰਮ ਹਜੇ, ਮੇਨ ਡੋਰ ਦਾ ਜਿਹੜਾ ਰਹਿੰਦਾ ਦਰਵਾਜ਼ਾ। ਉਹ ਸਕੂਲ ਬੱਸ ਆ ਗਈ ਤੇ ਫਿਰ ਕੀ ਹੋ ਗਿਆ? ਗਗਨ ਮਾਸੀ ਆਈ ਹੋਣੀ, ਪਰਨੀਤ। ਇਹ ਕਹਿੰਦੇ ਸਾਡੀ ਵੀਡੀਓ ਨਾ ਬਣਾਓ ਕਹਿੰਦੇ। ਉਹ ਆ ਗਿਆ ਪਰਨੀਤ। ਲਓ ਜੀ, ਬੱਸ ਲੰਘ ਗਈ ਉਹ ਸੀ।
ਇੱਥੇ ਕਰਕੇ ਗਈ ਅੱਜ ਉਹਨਾਂ ਨੂੰ ਬਸ।
ਮਾਸੀ ਤਾਂ ਇੱਧਰ ਹੀ ਆ ਗਈ। ਠੀਕ ਹੈ, ਤੁਹਾਡਾ ਘਰ ਉੱਧਰ ਹੈ।
ਇੱਧਰ ਨਹੀਂ ਆਣਾ ਆਉਣਾ।
ਤੇ ਪੌੜੀਆਂ ਤੋਂ ਲੰਘ, ਕਿੱਧਰੋਂ ਲੰਘਣ ਡਈ ਤੂੰ? ਹੈਂ?
ਚਪੇੜੇ ਆਏ ਹੋਏ ਭਾਈ ਬੂਆ ਵਾਲੇ। ਉਹ ਚਿੱਬ ਪੈ ਗਿਆ ਸਾਨੂੰ ਉਹਦੇ ਚ।
ਹੋਰ ਉਹਨਾਂ ਨੇ ਰੱਖ ਕੇ ਨਾ ਚੁਗਾਠ ਦੇਖ ਲੈ ਤੇ ਕਿੱਡੀ ਕਿੱਡੀ ਗਲਤ ਗੱਲ ਹੈ ਨਾ।
ਲੈ ਯਾਰ, ਕਮਾਲ ਹੋ ਗਈ।
ਆਹੀ ਗੱਲਾਂ ਤੇ ਗੁੱਸਾ ਨੀ ਚੜਦੇ, ਸਾਹਮਣੇ ਦਿਖਣ ਡਿਆ।
ਕੁੰਡੀਆਂ ਲਵਾਈਆਂ ਇਹਨਾਂ ਨੇ।
ਉੱਤੇ ਉਹ ਪੈੜ ਰੱਖਤੀ, ਉਹ ਜਿਹੜਾ ਹੀ ਆਪਣਾ ਮੇਰੇ ਮੂੰਹ ਚੋਂ ਫਿਰ ਨੀ ਮਿਸਤਰੀਆਂ ਦਾ ਨਾਂ ਨਿਕਲਦੇ, ਫਿਰ ਕਹਿੰਦੇ ਨਾਂ ਲਓ ਨਾ ਸਾਡਾ ਜਿਹੜਾ ਚਨਾਈ ਵਾਲਾ ਮਿਸਤਰੀ ਹੈ।
ਪਤਾ ਨਹੀਂ ਸੀ। ਨਹੀਂ, ਉਹਨੂੰ ਨਹੀਂ ਪਤਾ।
ਪਤਾ ਜਦੋਂ ਮੈਂ ਕਿਹਾ ਤਾਂ ਕੋਈ ਨਹੀਂ ਜੀ, ਹੋ ਜਾਏਗੀ ਸਿੱਧੀ। ਹੁਣ ਸਿੱਧੀ ਹੋਣੀ, ਮੈਨੂੰ ਐਂ ਦੱਸ।
ਚੱਲ ਕਰਕੇ ਕੋਈ ਗੱਲ ਨਹੀਂ, ਫਿਰ ਸਿੱਧੀ ਕਰ।
ਨਹੀਂ, ਹੁਣ ਕਿੱਥੇ, ਆਪ ਤਾਂ ਤੁਰ ਗਿਆ ਉਹ। ਉਹ ਸ਼ੀਸ਼ਾ ਲੱਗ ਗਿਆ, ਹੁਣ ਕਿਹੜਾ ਸਿੱਧਾ ਹੋਣਾ। ਮੈਂ ਉਦੋਂ ਵੀ ਦੇਖਿਆ, ਮੈਂ ਉਹ ਵਿੱਚ ਵਿੰਗ ਪਾਇਆ ਪਿਆ ਕਿੱਡਾ। ਮੂੰਹ ਥੱਲੋਂ ਸਾਫ਼ ਨਿਕਲ ਆਇਆ, ਹੁਣ ਫਿਰ ਮਿੱਟੀ ਦਾ ਭਰ ਜਾਣਾ ਇਹ। ਦਮਨ ਨੇ ਸਾਰਾ ਲਾਤਾ ਆ। ਥੱਲੇ ਥੱਲੇ ਰਹਿਣ ਦੀ ਜੇ ਇਹਨਾਂ ਨੇ।
ਯਾਰ ਆਹ ਕਿਵੇਂ ਨਿਕਲੂਗਾ?
ਬਸ ਐਂ ਹੌਲੀ ਹੌਲੀ ਖਿੱਚ ਕੇ ਕੱਢ ਲੈ, ਖਿੱਚ ਕੇ ਕੱਢ ਦੇ। ਕੱਪੜਾ ਲੈ ਆਇਆ ਉਧਰੋਂ, ਸਾਫ਼ ਵੀ ਕਰਨਾ ਇਹਨੂੰ, ਇਹ ਕੁੰਡਿਆਂ ਜਿਆਂ ਨੂੰ।
ਤਾਂ ਨਾ ਘਰੇ ਚੱਪਲਾਂ ਨਹੀਂ ਮਿਲਦੀਆਂ ਤੇ ਆਹ ਜਵਾਕਾਂ ਵਾਲੀ ਚੱਪਲਾਂ ਪਾ ਕੇ ਜਾਣਾ ਪੈਂਦਾ, ਤੇ ਆਹ ਚੱਪਲਾਂ ਪਾਈਆਂ ਨੇ। ਤੇ ਲਓ ਜੀ, ਆਪਾਂ ਚੱਲੇ ਆ। ਤੇ ਮੈਂ ਆਫਿਸ ਤੋਂ ਆ ਗਿਆ ਸੀਗਾ ਤੇ ਇੱਧਰ ਅਮਨ ਜਿਹੜੀ ਆ ਉਹ ਲਾਈਵ ਇਸ
71K ਜੁੜ ਗਈ ਹੈ। 71K ਜੁੜ ਗਏ ਨਾਲ।
ਇਸ ਟਾਈਮ ਲਾਈਵ ਹੈ ਅਮਨ, ਤੇ ਅਸੀਂ ਚੱਲੇ ਆ ਨਾਲ।
ਮੈਂ ਤਾਂ ਬੱਬੂ ਦੀ ਸੇਵਾ ਕਰ ਕਰਕੇ ਕਮਲੀ ਹੋ ਚੱਲੀ ਹਾਂ।
ਖਾਣਾ ਦੇਣ ਜਾ ਰਿਹਾ ਡੈਡੀ, ਬੱਬਲੂ ਨਾਲ ਜਾਣਾ, ਦਿਲ ਨਹੀਂ ਲੱਗਣਾ, ਮੇਰਾ ਬਿਲਕੁਲ
ਪਰ
ਹਾਂ,
ਦਿਲ ਲੱਗਣਾ ਹੈਗਾ, ਸੱਚੀ ਗੱਲ ਦੱਸਾਂ। ਪਤਾ ਨਹੀਂ ਭਾਵੇਂ ਮੈਂ ਥੋੜਾ ਜਦੋਂ ਵੀ ਜਾਣੀ, ਟਾਈਮ ਕੱਢ ਕੇ ਬਬਲੂ ਕੋਲ 2-4 ਘੰਟੇ ਬਹਿ ਕੇ ਗੱਲਾਂ ਮਾਰ ਕੇ ਆਉਂਦੀ ਮੈਂ।
ਉਹਦੇ ਬਹੁਤ ਮਿਲ ਕੇ ਆਉਣੀ ਉਹਨੂੰ ਰੋਜ਼।
ਅੱਛਾ।
ਬੜੇ ਖੁਸ਼ ਹੁੰਦੇ ਉਹਨੂੰ ਦੇਖ ਕੇ ਉਹ।
ਹੋਰ ਮੈਂ ਕਿਹਾ ਹੋਰ ਕਿਤੇ ਮੂੰਹ ਤੇ ਸਮਾਈਲ ਆ ਜਾਂਦੀ ਹੈ। ਮੈਂ ਉਹਨੂੰ ਕਹਿ ਦੇਣਾ ਜਗੇਸ਼ਵਰ ਨੂੰ, ਮੈਂ ਕਹਿੰਦਾ ਜਗੇਸ਼ਵਰ ਨੂੰ, ਮੈਂ ਜਗੇਸ਼ਵਰ ਮੇਰੇ ਸੇ ਸ਼ਟਰ ਨਹੀਂ ਉਠਾਇਆ ਥਾ, ਹਮ ਉਠਾ ਦੇਤੇ ਹੈਂ।
ਜੀ ਕਹਿੰਦੇ ਸੱਤ ਕੋਨੇ 'ਚ ਖਿੜ ਜਾਂਦੇ, ਕੀ ਕਹਿੰਦੇ।
ਤੇ ਲਓ ਜੀ, ਆਪਾਂ ਚੱਲੇ ਹਾਂ ਖਾਣਾ ਦੇਣ ਵਾਸਤੇ, ਤੇ ਇੱਧਰ ਬੱਚਾ ਟਿਊਸ਼ਨ ਪੜ੍ਹ
ਸੋਨੂ ਦੀਦੀ ਚੱਲ ਗਈ ਜੀ, ਚੱਲ ਗਈ।
ਆਉਨੇ ਆ ਜੀ, ਆਉਨੇ ਆ।
ਕੇ ਇਹ ਚੱਲਿਆ ਆਪਣੇ ਘਰ ਨੂੰ।
ਰਾਤ ਨੂੰ ਟਿਊਸ਼ਨ ਲੱਗ ਗਈ ਸਾਡੇ ਘਰੇ ਨੂੰ।
ਹਾਂ,
ਤੇ ਗੱਡੀ ਦੂਜੀ ਵੀ ਆਉਣੀ, ਇਹਨੂੰ ਅੰਦਰ ਕਰਨਾ ਸੀ।
ਤੇ ਬਾਕੀ ਇਹਨੂੰ ਕਰਦਾ ਕਿ ਅੰਦਰ 2 ਮਿੰਟ ਲੱਗਣਗੇ, ਇਹਦਾ ਕਰ ਕੋਈ ਵੱਡੀ ਗੱਲ ਨਹੀਂ ਹੈਗੀ।
1X ਤੇ ਲਾਇਓ ਰਾਤ ਨੂੰ, ਰਾਤ ਨੂੰ 1X ਤੇ ਲਾਇਓ।
ਹਾਂ, 1x ਤੇ ਲਾ ਦਾਂਗੇ। ਹਾਂ ਪੁੱਤ, ਤੈਨੂੰ ਰੋਡ ਪਾਰ ਕਰਾਵਾਂ?
ਹਾਂ, ਰੋਡ ਪਾਰ ਕਰਾਓ, ਦਾਦਾ ਕਹਿ ਕੇ ਗਏ ਨੇ ਇਹਨਾਂ ਦੇ।
ਚੱਲ ਤੈਨੂੰ ਰੋਡ ਪਾਰ ਕਰਾਵਾਂ। ਚੱਲ ਬਾਈ।
ਬਾਏ ਗੁੱਡ ਨਾਈਟ।
ਅੱਛਾ, ਧੋ ਰਹੇ ਹੈ, ਵਿਚਾਲੇ ਨਾ ਜਾਈਂ ਤੁਹਾਨੂੰ।
ਵਿਚਾਲੇ ਦਾ ਕੁਛ ਨਹੀਂ ਹੁੰਦਾ, ਤਿਲਕਦਾ ਹੀ ਮੈਂ ਪੈਰ ਆਈ ਹਾਂ ਜਮਾਂ ਹੀ ਨਹੀਂ।
ਅੱਛਾ, ਇਹ ਫਿਰ ਆਪਾਂ ਹਾਈ ਸਟੈਂਡਰਡ ਲੈ ਕੇ ਆਏ ਆ ਗ੍ਰੇਨਾਈਟ।
ਹਾਈ ਸਟੈਂਡਰਡ ਨੂੰ ਮੈਂ ਨਹੀਂ ਕਿਤੇ, ਤੁਸੀਂ ਲਿਆਇਓ ਲੱਖਾਂ ਦੇ ਤੇ ਗੱਲਾਂ ਵੇਖੋ। ਵੇਲਾ ਪਰਮਾਤਮਾ ਨੇ ਮਿਹਰ ਕੀਤੀ, ਉਹਨਾਂ ਲੈ ਆਏ ਆਪਾਂ।
ਅਸੀਂ ਇਹ ਸੋਚ ਕੇ ਥੋੜੀ ਲੈ ਕੇ ਆਏ ਆ ਵੀ ਸਲਿੱਪ ਵਾਲਾ ਨਹੀਂ ਚਾਹੀਦਾ ਜਾਂ ਕੁਛ, ਨਾਰਮਲ ਲੈ ਆਏ ਆ। ਤੇ ਅੱਜ ਸਾਰਾ ਵਿਹੜਾ ਜਿਹੜਾ ਆ ਉਹ ਸਾਡੇ ਬਬਲੂ ਨੇ ਤੇ ਨਾਲ ਯੋਗੇਸ਼ਵਰ ਨੇ ਰਗੜ ਰਗੜ ਕੇ ਸਾਫ਼ ਕੀਤਾ। ਬਾਕੀ ਇਹਦੀ ਲੁੱਕ ਜਿਹੜੀ ਆ ਉਹ ਸਵੇਰੇ ਪਤਾ ਲੱਗੂ ਕਿਹੋ ਜਿਹੀ ਆਉਂਦੀ ਹੈ, ਕਿਹੋ ਜਿਹੀ ਨਹੀਂ ਆਉਂਦੀ। ਮੁੰਡਾ ਯੋਗੇਸ਼ਵਰ ਬੜਾ ਮਿਹਨਤੀ ਆ, ਹੱਸਦਾ ਬਹੁਤ ਘੱਟ ਹੈ ਇਹ, इसको हंसी कम आती है। आ
सुबह भी ऐसे रहेगा, जैसे अभी है ऐसे सुबह भी रहेगा।
हाँ, ऐसे चमकता रहेगा ये।
ਹਾਂ, ਇਹਨਾਂ ਨੇ ਲਿਆਂਦਾ, ਬਬਲੂ ਕਹਿੰਦਾ ਬਹੁਤ ਵਧੀਆ, ਨਾਲੇ ਇਹਨਾਂ ਨੇ ਬਬਲੂ ਨਾਲ ਹੱਥਾਂ ਨਾਲ ਥੈਲੇ ਦੇ ਨਾਲ ਰਗੜ ਰਗੜ ਸਾਫ਼ ਕੀਤਾ।
ਵੈਰੀ ਗੁੱਡ ਯਾਰ। ਆਹ ਥੈਲਿਆਂ ਨਾਲ ਸਾਫ਼ ਕੀਤਾ ਜੀ।
ਆ ਜਾਓ, ਆ ਜਾਓ।
ਤੇ ਉਧਰ ਲਾਈਵ
ਮੈਂ ਨਹੀਂ ਦੇਖਦੀ।
स्टेप दिखा दो।
ਆ
ਆ ਖੁਸ਼ ਹੋ ਗਿਆ ਯੋਗੇਸ਼ਵਰ ਹੈ।
वो हम भी पीछे जाते हो रिंग पे।
ਅੱਛਾ ਅੱਛਾ,
हाँ, तभी दिख जाते वहाँ पे।
ਤੇ
लाइव तस्वीरें दिखा के।
लाइव तस्वीरें दिखा रहे हैं बबलू और जुगेश्वर लगे हुए पूरे झाड़ू पोछा लगाने के लिए।
बबलू, घर वालों को बोल लाइव देखो हमको, हैं?
हाँ, बबलू अपने घर वालों को दे दो मैसेज अपना
भेज
<laughs>
है।
देते हैं, भेज देते हैं उनको।
देखो बबलू, तुम लोग जाओगे हमारा दिल नहीं लगेगा, बिल्कुल भी नहीं। मेरा तो लगेगा नहीं, बाकी का मुझे पता नहीं है।
नहीं, दिल तो वाकई नहीं लगेगा।
सच बात है बबलू, तुम छा गए हो बबलू।
बबलू जर्दा तो नहीं पड़ दिया कहीं इसमें?
<laughs> जैसे बबलू, जैसे हमारी अंदर वाली टाइल में भरा।
ठीक में नहीं पता चलता, रंग तो नहीं पड़ दिया कहीं?
हाँ, अच्छे से भरेगा।
लो देखो ये जगेश्वर है, ये दोनों मेरे फेवरेट हैं।
ਇਹਨਾਂ ਵਰਗਾ ਕੰਮ ਨਹੀਂ ਕਿਸੇ ਨੇ ਅੱਜ ਤੱਕ ਕੀਤਾ।
ਬਾਕੀ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਦਿਲ ਜਾਨ ਲਾ ਕੇ ਕੰਮ ਕੀਤਾ ਬੰਦਿਆਂ ਨੇ ਭਾਈ।
ਅਵਤਾਰ, ਮੋਟਰ ਚਲਾ ਕੇ ਆਇਓ ਜਾ ਕੇ,
हाँ जी।
ਯਾਰ ਨਾ ਕਰੋ ਯਾਰ ਏਦਾਂ, ਮੈਂ ਬਾਹਰ ਆ।
ਮੋਟਰ ਚਲਾ ਕੇ ਆਇਓ।
ਲਾਈਕ ਕਰ ਦੋ ਜੀ, ਲਾਈਕ ਕਰ ਦੋ। ਹਿੰਦੀ ਮੋਟੇ ਹੋ ਕੇ ਕੋਈ ਫਾਇਦਾ ਨਹੀਂ ਜੀ।
ਇੱਧਰ ਲਾਈਵ ਚੱਲ ਰਿਹਾ ਅਮਨ। ਮੋਟੇ ਹੋ ਕੇ ਕੀ ਕਰਨਾ? ਮੋਟਰ ਚਲਾਓ, ਪਾਣੀ ਘਟ ਗਿਆ।
हिंदी वाले तो वाट निकाल देते हम।
हिंदी आती नहीं है हिंदी वाले।
हिंदी आती नहीं है लेकिन हम वाट निकाल देते हैं बबलू, है ना? सही है ना? ये देखो बबलू के पास हम बहुत इंजॉय कर रहे हैं, बबलू के साथ बातें चल रही है, लाइव आपको भी बबलू दिखाया जा रहा है। बबलू सब आपके फैन हो गए हैं, बहुत मैसेज आते हैं व्हाट्सएप पे।
ਬਹੁਤ ਮੈਸੇਜ ਆ ਰਹੇ। ਬਬਲੂ ਦਾ ਨਾ ਉਹ ਪੇਜ ਬਣਾ ਕੇ ਜਾਣਾ ਹੈ।
हाँ
ठीक है।
ਬਬਲੂ ਕਹਿੰਦਾ ਸਾਰੀ ਸਫਾਈ ਕਰਕੇ ਨਾ ਮੈਂ ਵੀਡੀਓ ਡਾਲੂੰਗਾ ਬੋਲਦਾ।
अच्छा, बबलू भी इंस्टाग्राम पे रहता है, काफी एक्टिव रहता है। हाँ, कम से कम 2-3 महीने बाद कोई ना कोई वीडियो अपलोड करता ही रहता है।
2-3 ਮਹੀਨੇ ਬਾਅਦ ਨਹੀਂ, ਡੇਲੀ ਕਰਨੀ ਪੈਣੀ।
डेली करनी पड़ेगी अपलोड वीडियो, हाँ तभी दुनिया में नाम होगा अपना।
अच्छा। अच्छा।
जैसे आज हमारा नाम है ना, वैसे तुम्हारा भी नाम होगा बबलू।
हम्म।
फिर हम आपको बोलेंगे बबलू हमारी प्रमोशन कर दो,
इसलिए तो डालते थे वीडियो छोटे।
फिर क्या होगा?
हमारे ये होता है ना, हम काम करते हैं तो अब सफाई नहीं रहता है, इसलिए वीडियो डालने में हमें अच्छे नहीं लगता है,
ਹਾਂ, ਬੋਲਦਾ
ओके ओके,
तभी नहीं
ਸਫਾਈ ਹੋਏਗੀ ਫਿਰ।
या बिल्कुल सही बात है।
डालते हैं।
ਇਹ ਸਾਰਾ ਸਾਫ਼ ਕਰਤਾ ਟਾਈਲ ਕਲੀਨਰ ਨਾਲ।
ਬਬਲੂ ਨੇ ਸਾਰੇ ਘਰ ਦਾ ਕੰਮ ਕਰਿਆ ਜੀ।
ਅਮਨ, ਆਪਾਂ ਉਹੀ ਟਾਈਲ ਕਲੀਨਰ ਲਿਆਵਾਂਗੇ ਜਿਹੜਾ ਅੱਜ ਲਿਆਂਦਾ ਬਬਲੂ ਰਾਣੇ ਮੰਗਵਾਇਆ। ਆਹ ਦੇਖ ਸਾਰਾ ਮਤਲਬ ਆਪਣੇ ਵਾਸ਼ਰੂਮ ਵਾਸਤੇ ਉਹ ਪਿਆ।
ਕਿਹੜਾ ਬਬਲੂ? ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ।
ਜਾਂਦਾ ਹੋਣਾ, ਥੋੜਾ ਕੰਮ ਮਿਲਾਓ।
ਕੋਈ ਗੱਲ ਨਹੀਂ, ਕੰਮ ਕਰਾਓ ਕੀ ਸਫਾਈ ਹੋਣ ਦੋ, ਮਿੱਟੀ ਚ ਧੱਸ ਜਾਣਾ, ਕੋਈ ਚੱਕਰ ਨਹੀਂ। ਹੁਣ ਸਫਾਈ ਤਾਂ ਕਰਨੀ ਹੈ। ਚਲਾ ਦੇ, ਚਲਾ ਦੀ, ਤੂੰ ਵੀ ਬੋਲਣ ਦੀ।
ਹੁਣ ਚਲਾ ਦਿਆ।
हम बबलू के जैसा बोलना चाहता है जी। <laughs> जब बबलू को मिस करेंगे तो ऐसे ही बोलेंगे कि हमने मोटर चला दिया है, बंद कर दो, टैंकी भर गया है। हैं?
ਯੋਗੇਸ਼ਵਰ ਨੂੰ ਨਹੀਂ ਯਾਦ ਕਰਨਾ।
जुगेश्वर अभी थोड़ी थोड़ी स्माइल देने लगा है, जाने का टाइम है ना। बबलू जुगेश्वर अच्छे से बात नहीं करता था।
ਜਗੇਸ਼ਵਰ ਉਹ ਹੈ, ਸੀਨੀਅਰ ਹੈ।
अच्छा, बबलू का उस्ताद है ना ये जुगेश्वर।
ਹਾਂ,
ਇੱਧਰ ਵਿੱਚ ਨਾ ਉਹ ਪਾ ਦਈਏ, ਇਹ ਮਾਰਬਲ ਦਾ ਜਿਹੜਾ ਪੱਟੀ ਆ ਉਹ ਪਾਈ।
ਇਹ ਮਾਰਬਲ ਪਵਾਇਆ ਸੀ ਪਹਿਲਾਂ,
ਫਿਰ ਇਹਨਾਂ ਨੇ ਕਿਹਾ ਵੀ ਨਹੀਂ, ਇਹ ਸੈੱਟ ਨਹੀਂ ਬੈਠਣਾ।
ਇਹ ਕੀ ਪਾਇਆ ਹੁਣ ਇਹਦੇ ਚ?
ਇਹ ਮਾਰਬਲ ਸੀ ਨਾ।
ਇਹ ਮਾਰਬਲ ਸੀਗਾ, ਮਾਰਬਲ ਦੀ ਪੱਟੀ ਹੈ ਇਹ।
ਹੁਣ ਬਬਲੂ ਕਹਿੰਦਾ ਕਿ ਬਾਹਰ ਆਪਣੇ ਰਹਿਣਾ 24 ਘੰਟੇ ਗਿੱਲਾ ਤੇ ਇਸ।